ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤਰਲੋਚਨ ਸਿੰਘ ਗਿੱਲ ਤੇ ਇਸ ਸਮੇਂ ਡੇਹਲੋਂ ਥਾਣੇ ਦੇ ਅੰਦਰ ਖੜੇ ਆ, ਜਿੱਥੇ ਕਿ ਇੱਕ ਘਟਨਾ ਅੱਜ ਵਾਪਰਦੀ ਆ ਪਿੰਡ ਰਣੀਆਂ ਦੇ ਵਿੱਚ, ਜਿੱਥੇ ਕਿ ਕਿਹਾ ਜਾਂਦਾ ਕਿ ਇੱਕ ਲੜਕੇ ਦੀ ਮੌਤ ਹੁੰਦੀ ਆ। ਦੱਸਿਆ ਜਾਂਦਾ ਕਿ ਜਿਹੜੀ ਲੜਕੀ ਆ ਉਹਦੇ ਘਰੋਂ, ਉਹਦੇ ਵੱਲੋਂ ਤਾਂ ਇਹ ਕਿਹਾ ਗਿਆ ਕਿ ਲੜਕੇ ਨੇ ਫਾਹਾ ਲਿਆ, ਪਰ ਪਰਿਵਾਰ ਨੂੰ ਸ਼ੰਕਾ ਵਾ, ਜਿਨ੍ਹਾਂ ਨੇ ਹੁਣ ਦਰਖਾਸਤ ਵੀ ਦਿੱਤੀ ਆ। ਆ ਕੇ ਗੱਲਬਾਤ ਕਰਦੇ ਆ, ਮਸਲਾ ਕੀ ਹੋਇਆ। ਅੱਗੇ ਲੈ ਆਈ। ਅੰਕਲ, ਕੀ ਗੱਲ ਕੀ ਹੋਈ ਹੈ? ਕੀ ਨਾਂ ਸੀ ਮੁੰਡੇ ਦਾ?
ਜਗਰਾਜ ਸਿੰਘ ਜੀ।
ਅੱਛਾ, ਕਿੰਨੇ ਸਾਲ ਦਾ ਸੀਗਾ?
34 ਸਾਲ ਸੀ।
34 ਸਾਲ ਦਾ। ਵਿਆਹ ਹੋਏ ਨੂੰ ਕਿੰਨਾ ਚਿਰ ਹੋਇਆ?
7 ਸਾਲ, ਸੱਤਵਾਂ ਸਾਲ।
ਸੱਤਵਾਂ। ਬੱਚੇ ਵੀ ਹੈਗੇ ਆ?
ਬੱਚਾ ਇੱਕ ਆ ਜੀ।
ਇੱਕ ਮੁੰਡਾ?
ਹਾਂਜੀ, ਇੱਕ ਮੁੰਡਾ ਵਾ।
ਤੇ ਅੱਜ ਕੀ ਹੋਇਆ ਵਾ? ਤੁਸੀਂ ਇੱਥੇ ਆਏ ਹੋ, ਦਰਖਾਸਤ ਲਿਖਾਈ ਹੈ, ਕੀ ਹੋਇਆ ਕੀ ਆ? ਕਿੱਦਾਂ ਹੋਈ ਦੱਸੋ।
ਮੈਂ ਦੱਸਦਾ।
ਹਾਂ, ਤੁਸੀਂ ਚਾਚਾ ਜੀ?
ਹਾਂ, ਤਾਇਆ ਜੀ।
ਤਾਇਆ ਜੀ। ਕੀ ਮਸਲਾ ਹੋਇਆ?
ਅੱਜ ਸਾਨੂੰ ਸਵੇਰੇ ਗੁਆਂਢੀਆਂ ਦਾ ਫੋਨ ਆਇਆ ਸੀਗਾ।
ਜੁਗਰਾਜ ਦੇ ਗੁਆਂਢੀਆਂ ਦਾ?
ਜੁਗਰਾਜ ਦੇ ਗੁਆਂਢੀਆਂ ਦਾ ਫੋਨ ਆਇਆ ਸੀਗਾ ਵੀ ਤੁਹਾਡੇ ਘਰ ਦੇ ਵਿੱਚ ਨਾ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਨੇ।
ਅੱਛਾ ਜੀ।
ਤੇ ਜਦੋਂ ਅਸੀਂ ਪਰਿਵਾਰ ਸਮੇਤ ਪਹੁੰਚੇ, ਗੁਆਂਢੀਆਂ ਨੂੰ ਨਾਲ ਲੈ ਕੇ ਪਹੁੰਚੇ, ਜਾ ਕੇ ਦੇਖਿਆ ਤੇ ਜਗਰਾਜ ਥੱਲੇ ਫਰਸ਼ ਤੇ ਪਿਆ ਸੀ, ਉਹਦੀ ਮੌਤ ਹੋ ਚੁੱਕੀ ਸੀ।
ਮੌਤ ਹੋ ਚੁੱਕੀ ਸੀ।
ਹਾਂ, ਇੱਕ ਅਸੀਂ ਦੇਖਿਆ ਗਾਡਰ ਦੇ ਉੱਤੇ ਨਾ ਰੱਸੀ ਲਟਕ ਰਹੀ ਸੀ।
ਅੱਛਾ ਜੀ।
ਤੇ ਜਦ ਉਹਨੂੰ ਪੁੱਛਿਆ ਵਹੁਟੀ ਨੂੰ, ਰਾਜਦੀਪ ਨੂੰ, ਵੀ ਕੀ ਕਾਰਨ, ਗੱਲ ਕੀ ਹੋਈ ਆ, ਤਾਂ ਨਹੀਂ ਉਹਨੂੰ ਤਸੱਲੀ ਬਖਸ਼ ਸਾਨੂੰ ਜਵਾਬ ਨਹੀਂ ਦਿੱਤਾ ਹੈਗਾ।
ਉਹ ਕੀ ਕਹਿੰਦੀ ਵੀ ਫਾਹਾ ਲੈ ਲਿਆ?
ਉਹ ਕਹਿੰਦੀ ਇਹਨੇ ਫਾਹਾ ਲੈ ਲਿਆ, ਪਰ ਫਾਹਾ ਲਿਆ ਨਹੀਂ ਸੀਗਾ, ਉਹ ਰੱਸੀ ਵੀ ਉਹਦੇ ਗਲ 'ਚ ਨਹੀਂ ਸੀ, ਕੱਟ ਕੇ ਥੱਲੇ ਲੰਬਾ ਪਾਇਆ ਸੀ।
ਅੱਛਾ, ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਉਹਨੇ ਲਾਹ ਲਿਆ ਸੀ ਥੱਲੇ?
ਸਾਡੇ ਆਉਣ ਤੋਂ ਪਹਿਲਾਂ ਕੱਲੀ ਨੇ ਲਾਇਆ, ਨਾ ਕੋਈ ਸਰਪੰਚ ਪੰਚ ਨੂੰ, ਪੰਚਾਇਤ ਨੂੰ, ਨਾ ਥਾਣੇ ਨੂੰ, ਉਹਨੇ ਕਿਸੇ ਨੂੰ ਨਹੀਂ ਇਤਲਾਹ ਦਿੱਤੀ ਹੈਗੀ। ਗੁਆਂਢੀ ਨੂੰ ਵੀ ਨਹੀਂ ਦੱਸਿਆ ਵੀ ਮੇਰੇ ਘਰ ਵਾਲਾ ਇੱਕ ਹੋ ਗਿਆ।
ਅੱਛਾ, ਜਿਹੜਾ ਗਾਡਰ ਤੇ ਰੱਸੀ ਪਾਈ ਸੀ, ਗਾਡਰ ਕਿੰਨੀ ਕੁ ਉਚਾਈ ਤੇ?
ਗਾਡਰ ਘੱਟੋ ਘੱਟ 11-12 ਫੁੱਟ ਦੀ ਉਚਾਈ ਤੇ ਸੀਗਾ।
ਅੱਛਾ ਜੀ। ਤੇ ਕੋਈ ਪੌੜੀ ਲੱਗੀ ਹੋਈ ਸੀ ਅੰਦਰ?
ਨਹੀਂ, ਕੁਰਸੀ ਸੀ ਲਾਈ ਹੋਈ ਕੁਰਸੀ।
ਹਾਂ।
ਤੇ ਉਹ ਰੱਸੀ ਵੀ ਢਿੱਲੀ ਸੀ ਜਦ ਉਹਨੇ ਨਾਲਾ ਜਿਹਾ ਪਾਇਆ ਸੀਗਾ, ਬਰੀਕ ਜਿਹਾ ਨਾਲਾ ਜਿਹਾ।
ਅੱਛਾ ਜੀ।
ਤੇ ਉਦੋਂ ਬਾਅਦ ਜਿਹੜਾ ਦੇਖਿਆ ਜਾ ਕੇ ਥੱਲੇ ਪਿਆ ਸੀ। ਅਸੀਂ ਫਿਰ ਉਹ ਕਹਿੰਦੀ ਮੈਂ ਆਪ ਲਾਇਆ।
ਉਹ ਕੀ ਕਹਿੰਦੀ ਮੈਂ ਲਾਹ ਕੇ ਲਾ
ਉਹਦੇ ਜਦੋਂ ਮਰਿਆ ਉਹਦੇ ਪੈਰਾਂ ਵਿੱਚ ਚੱਪਲਾਂ ਵੀ ਪਾਈਆਂ ਹੋਈਆਂ ਸੀਗੀਆਂ ਆਪਣੀ।
ਅੱਛਾ ਜੀ।
ਉੱਤੇ ਪਿਆ ਸੀ ਉਹ ਸਮਾਨ ਵੀ।
ਮਤਲਬ ਤੁਸੀਂ ਤੁਹਾਡੇ ਕਹਿਣ ਦਾ ਵੀ ਲਟਕਿਆ ਹੋਊਗਾ, ਚੱਪਲਾਂ ਤਾਂ ਲਹਿੰਦੀਆਂ ਘੱਟੋ ਘੱਟ।
ਹਾਂ, ਚੱਪਲਾਂ ਰਹਿੰਦੀਆਂ, ਕੋਈ ਹੋਰ ਹੋ ਜਾਂਦਾ, ਗਰਦਨ ਵੱਧੀ ਹੁੰਦੀ, ਕੁਛ ਨਹੀਂ ਹੋਇਆ, ਨਾ ਕੁਰਸੀ ਡਿੱਗੀ, ਉੱਪਰ ਪਈ ਸਭ ਕੁਛ।
ਚੱਪਲਾਂ ਵੀ ਉਵੇਂ ਪਾਈਆਂ ਸੀਗੀਆਂ। ਅੱਛਾ, ਕੁਰਸੀ ਵੀ ਨਹੀਂ ਡਿੱਗੀ ਹੋਈ ਸੀ?
ਨਾ ਜੀ, ਕੁਛ ਨਹੀਂ ਡਿੱਗਾ ਸੀਗਾ।
ਤੇ ਹੁਣ ਤੁਹਾਨੂੰ ਧਰਨਾ ਦੇਣ ਦੀ ਕਿਉਂ ਲੋੜ ਪਈ?
ਸਾਨੂੰ ਇਸ ਕਰਕੇ ਲੋੜ ਪਈ ਆ ਵੀ ਪਹਿਲਾਂ ਵੀ ਉਹਨਾਂ ਨੇ ਆਪਦਾ ਬਿਆਨ ਲਿਖਾਤਾ ਲੜਕੀ ਨੇ। ਉਹਦਾ ਬਿਆਨ ਲੈ ਕੇ ਸਾਹਿਬ ਚੁੱਪ ਕਰਕੇ ਚਲੇ ਗਏ, ਨਿਕਲ ਕੇ, ਕਹਿੰਦੇ ਤੁਹਾਡਾ ਬਿਆਨ ਲੈਂਦੇ ਆ, ਲੈਂਦੇ ਆ। ਸਾਨੂੰ ਇਸ ਕਰਕੇ ਧਰਨਾ ਲਾਉਣਾ ਪਿਆ ਵੀ ਹੁਣ ਅਸੀਂ ਆਪਦਾ ਬਿਆਨ ਲਿਖਾਏ ਨੇ।
ਤੁਹਾਡੀ ਸੁਣਵਾਈ ਨਹੀਂ ਹੋ ਰਹੀ ਸੀ?
ਸੁਣਵਾਈ ਨਹੀਂ ਸਾਡੀ ਹੋ ਰਹੀ ਸੀ।
ਹੁਣ?
ਸਾਨੂੰ ਇਨਸਾਫ ਨਹੀਂ ਮਿਲ ਰਿਹਾ ਸੀਗਾ।
ਹੁਣ ਕੀ ਕਹਿੰਦੇ?
ਹਾਂ।
ਹੁਣ ਕੀ ਕਹਿੰਦੇ?
ਹੁਣ ਉਹਨਾਂ ਨੇ ਸਾਨੂੰ ਜਾਣੀ ਕਿ ਇਨਸਾਫ ਦੀ ਮੰਗ ਕੀਤੀ ਆ ਕਿ ਪਰ ਇਨਸਾਫ ਸਾਨੂੰ ਦਿੱਤਾ ਜਾਵੇ।
ਲੜਕੇ ਦੀ ਲਾਸ਼ ਪੋਸਟਮਾਰਟਮ ਲਈ ਰੱਖੀ ਹੋਈ ਹੈ?
ਹਾਂ, ਲਾਸ਼ ਦੀ ਹਾਂ, ਡੇਹਲੋਂ ਹਾਂਜੀ, ਹਸਪਤਾਲ।
ਡੇਹਲੋਂ ਥਾਣੇ ਇੱਥੇ ਹਸਪਤਾਲ?
ਤੁਸੀਂ ਆਖਰ ਹੁਣ ਕੀ ਚਾਹੁੰਦੇ ਹੋ ਮੌਕੇ ਤੇ?
ਅਸੀਂ ਇਹ ਚਾਹੁੰਦੇ ਵੀ ਸਾਡੇ ਮੁੰਡੇ ਦਾ ਲਾਸ਼ ਆ ਜਿਹੜੀ, ਉਹ ਕਤਲ ਹੋਇਆ ਹੋਇਆ, ਉਹਦੀ ਗਲ ਫਾਹਾ ਨਹੀਂ ਲਿਆ ਹੋਇਆ। ਸਾਨੂੰ ਸ਼ੱਕ ਆ।
ਇਹ ਕਲੇਸ਼ ਵੀ ਰਹਿੰਦਾ ਸੀ ਘਰ 'ਚ?
ਘਰੇ ਕਲੇਸ਼ ਬਹੁਤ ਜ਼ਿਆਦਾ ਰਹਿੰਦਾ ਸੀਗਾ।
ਕਲੇਸ਼ ਜ਼ਿਆਦਾ ਰਹਿੰਦਾ ਸੀ।
ਕਲੇਸ਼ ਘਰੇ ਰਹਿੰਦਾ ਸੀ। ਆਪਦੀ ਮਾਂ ਨੂੰ ਇਹਨਾਂ ਨੂੰ ਕੁੱਟਦੇ ਸੀ, ਮੇਰੇ ਭਾਈ ਭਰਜਾਈ ਨੂੰ ਕੁੱਟ ਕੇ ਘਰੋਂ ਭਜਾਏ ਹੋਏ ਸੀ। ਇਹ ਆਪਦੇ ਮਕਾਨ ਬਾਹਰ ਕਿਰਾਏ ਤੇ ਲੈ ਕੇ ਰਹਿੰਦੇ ਸੀਗੇ।
ਇਹ ਲੇਡੀਜ਼ ਨੇ?
ਹਾਂਜੀ, ਰਾਤ ਨੂੰ ਗੈਸ ਵੀ ਖੁੱਲ੍ਹਾ ਛੱਡ ਦਿੰਦੀ ਸੀਗੀ ਇਹ। ਬਹੁਤ ਬਹੁਤ ਕੰਮ ਕਰਦੀ ਰਹੀ ਆ।
ਕਿੱਥੇ ਦੀ ਰਹਿਣ ਵਾਲੀ ਆ?
ਇਹ ਕੁਮਾਲੀ ਪਿੰਡ ਹੈ ਇਹਨਾਂ ਦਾ ਜੀ।
ਇਹ ਮੁੰਡੇ ਦੀ ਪਹਿਲੀ, ਕੁੜੀ ਦੀ ਪਹਿਲੀ ਵਿਆਹ ਸੀ ਕਿ ਕੋਈ ਤਲਾਕ ਤੋਂ ਪਹਿਲਾਂ ਵਾਲੀ ਕੁਛ ਮਸਲਾ ਤਾਂ ਨਹੀਂ ਸੀ?
ਨਹੀਂ ਨਹੀਂ, ਪਹਿਲਾਂ ਨਹੀਂ।
ਪਹਿਲਾਂ ਨਹੀਂ ਸੀ। ਸੋ ਦੋਸਤੋ, ਜਿਹੜੀ ਗੱਲਬਾਤ ਤੁਸੀਂ ਸੁਣੀ ਆ, ਇਹ ਪਿੰਡ ਰਣੀਏ ਤੋਂ ਨੇ?
ਹਾਂਜੀ, ਰਣੀਆਂ।
ਰਣੀਆਂ ਪਿੰਡ ਆ, ਡੇਹਲੋਂ ਥਾਣੇ ਦੇ ਅਧੀਨ ਆਉਂਦਾ। ਤੇ ਇਹਦੇ ਵਿੱਚ ਜਿਹੜਾ ਪਰਿਵਾਰ ਨੇ ਦੱਸਿਆ ਕਿ ਉਹ ਲੜਕਾ ਜਿਹੜਾ ਵਾ, ਉਹਦੀ ਘਰ ਵਾਲੀ ਉਹਦੇ ਨਾਲ ਲੰਬੇ ਸਮੇਂ ਤੋਂ ਕਲੇਸ਼ ਕਰਦੀ ਸੀਗੀ। ਕਲੇਸ਼ ਕਰਨ ਦੇ ਕਾਰਨ ਪਰੇਸ਼ਾਨ ਵੀ ਰਹਿੰਦਾ ਸੀਗਾ ਤੇ ਕੰਮਕਾਰ ਵੀ ਕਰਦਾ ਸੀ। ਇਸ ਤਰੀਕੇ ਦਾ ਨਹੀਂ ਕਿ ਕਈ ਵਾਰੀ ਕਹਿ ਦਿੰਦਾ ਜੀ ਨਸ਼ੇ ਕਰਦਾ ਸੀ ਜਾਂ ਕੁਝ ਇਦਾਂ ਦਾ ਵੀ ਕੁਝ ਨਹੀਂ ਮੁੰਡਾ ਵਿਚਾਰਾ। ਤੇ ਇਹ ਦੱਸਦੇ ਆ ਪਰਿਵਾਰ ਕਿ ਜਦੋਂ ਇਹ ਪਹੁੰਚੇ ਨੇ ਤਾਂ ਉਹਦੀ ਡੈੱਡ ਬੋਡੀ ਥੱਲੇ ਫਰਸ਼ ਤੇ ਪਈ ਸੀਗੀ, ਜਦ ਕਿ ਅੰਕਲ ਉਹ ਉਹਦਾ 50-60 ਕਿਲੋ ਭਾਰ ਤਾਂ ਹੋਊ।
60-70 ਕਿਲੋ weight ਹੈਗਾ ਸੀ ਉਹਦਾ।
60-70 ਕਿਲੋ weight ਸੀਗਾ। ਤਾਂ ਇੰਨਾ ਇਹ ਪੱਖ ਜ਼ਰੂਰ ਜਾਣਾਂਗੇ ਉਸ ਲੇਡੀਜ਼ ਤੋਂ ਕਿ ਇੰਨਾ ਵਜਨਦਾਰ, ਪਹਿਲੀ ਗੱਲ ਤਾਂ ਇਹ ਕਿ ਕੱਲੀ ਔਰਤ ਨੇ ਕਿਵੇਂ ਲਾਹ ਲਿਆ ਜਾਂ ਕਿਸੇ ਨੇ ਮਦਦ ਕਰਵਾਈ, ਤੇ ਕਿਉਂ ਉਹਨੇ ਪੁਲਿਸ ਦੀ ਪਹਿਲਾਂ ਆਉਣ ਤੋਂ ਜਾਂ ਪਰਿਵਾਰ ਦੇ ਆਉਣ ਤੋਂ ਪਹਿਲਾਂ ਹੀ ਥੱਲੇ ਲਾਹ ਕੇ ਰੱਖ ਲਿਆ, ਇਹ ਵੀ ਪੱਖ ਉਹਦਾ ਜਾਣਾਂਗੇ ਵੀ ਕੀ ਕਹਿੰਦੇ ਆ। ਤੇ ਇਸ ਸੰਬੰਧ ਦੇ ਵਿੱਚ SHO ਸਾਹਿਬ ਦਾ ਕੀ ਕਹਿਣਾ ਜਾਂ ਮੌਕੇ ਦਾ ਡਿਊਟੀ ਅਫਸਰ ਆ ਜਿਹੜਾ, ਉਹਨਾਂ ਦਾ ਕੀ ਕਹਿਣਾ, ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ।
ਇੱਕ ਮਿੰਟ ਜੀ, ਜਦੋਂ ਅਸੀਂ ਗਏ ਆ, ਜਾ ਕੇ ਦੇਖਿਆ ਬਾਹਰ ਖੜ ਕੇ, ਉਹ ਫਰਸ਼ ਦੇ ਉੱਤੇ ਪੋਚਾ ਵੀ ਲੱਗਿਆ ਹੋਇਆ ਸੀ।
ਅੱਛਾ, ਪੋਚਾ ਵੀ ਲਾਤਾ?
ਪੋਚਾ ਵੀ ਲੱਗਿਆ ਹੋਇਆ ਸੀ ਫਰਸ਼ ਤੇ।
ਤੁਹਾਨੂੰ ਉਹਦੇ ਜ਼ਖਮ ਲੱਗਿਆ ਕੋਈ ਸਰੀਰ ਤੇ ਜ਼ਖਮ ਹੈਗਾ?
ਕੋਈ ਜ਼ਖਮ ਨਹੀਂ ਸੀ ਸਾਨੂੰ, ਉਹ ਪੋਚਾ ਲੱਗਿਆ ਵੀ ਦਿਖਿਆ ਵੀ ਇੱਥੇ ਪੋਚਾ ਵੀ ਲੱਗਿਆ ਹੋਇਆ, ਚੈੱਕ ਨਹੀਂ ਕੀਤਾ ਜ਼ਖਮ।
ਉਹ ਤੁਹਾਨੂੰ ਕੀ ਸ਼ੱਕ ਆ ਵੀ ਕੋਈ ਪੈੜਾਂ ਮਟੀਆਂ ਹੋਣਗੀਆਂ ਜਾਂ ਕੁਛ ਆਇਆ ਕੋਈ
ਕੋਈ ਹੋ ਸਕਦਾ ਇਹ ਇਕੱਲੇ ਬੰਦੇ ਦਾ ਕੰਮ, ਇਕੱਲੇ ਬੰਦੇ ਦਾ ਕੰਮ ਨਹੀਂ ਹੈ ਜੀ ਇਹ।
ਜੇ ਨਾਲ ਉਹਦੇ ਕੋਈ ਹੋਰ
ਹੋ ਸਕਦਾ, ਹਾਂ, ਹੋ ਸਕਦਾ।
ਸੋ ਇਹ ਜ਼ਰੂਰ ਉਹਦਾ ਪੱਖ ਜਾਣਾਂਗੇ ਵੀ ਉਹਨੇ ਕਿਉਂ ਪੁਲਿਸ, ਪਰਿਵਾਰ ਜਾਂ ਪੰਚਾਇਤ ਦੇ ਆਉਣ ਤੋਂ ਪਹਿਲਾਂ ਹੀ ਆਪਣੇ ਆਪ ਲਾਹ ਲਿਆ, ਐਡਾ ਰਿਸਕ ਕਿਉਂ ਲਿਆ ਜਿਹੜਾ ਕਿ ਕਾਨੂੰਨ ਸਿੱਧੇ ਤੋਂ ਸਿੱਧਾ ਹੱਥ 'ਚ ਲੈਣਾ। ਇਹਦੇ ਬਾਰੇ ਮੌਕੇ ਤੇ ਜਿਹੜਾ ਡਿਊਟੀ ਅਫਸਰ ਆ, ਉਹਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਜਦੋਂ ਵੀ ਲੜਕੇ ਦੀ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ, ਉਹ ਵੀ ਤੁਹਾਡੇ ਨਾਲ ਅਪਡੇਟ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ।